ਹਿਮਾਚਲ ਦੇ ਵਿੱਚੋਂ ਇੱਕ ਖਬਰ ਆ ਗਈ ਕਿ ਬਾਈ Amritsar ਦੇ ਸਨ ਸ਼ਾਇਦ ਦੋ ਭਰਾ, ਇੱਕ NRI ਸੀਗਾ ਤੇ ਸਪੈਨਿਸ਼ ਉਹਦੀ ਪਤਨੀ ਸੀਗੀ, ਉਹ ਗਏ ਨੇ ਹਿਮਾਚਲ ਤੇ ਉੱਥੇ ਉਹਨਾਂ ਦੀ ਕੁੱਟਮਾਰ ਬੜੀ ਭਿਆਨਕ ਕੀਤੀ ਆ। ਇੱਕ ਵੀਰ ਤੇ ਦੱਸਦੇ ਆ ਕਿ ਕੋਮਾ 'ਚ ਚਲ ਗਿਆ ਸੀਗਾ। ਜਦ ਉਹਨੂੰ ਹੋਸ਼ ਆਈ ਆ ਤੇ ਉਹਨੇ ਹੁਣ ਸਾਰੀ ਕਹਿ ਲਓ ਕਿ ਕਹਾਣੀ ਜਿਹੜੀ ਆ ਉਹ ਬਿਆਨ ਕੀਤੀ ਆ। ਦੇਖੋ, ਇਹਦੇ 'ਚ ਹੁਣ ਇਹ ਆ ਕਿ ਪਹਾੜੀਏ ਗਲ ਪੈ ਜਾਂਦੇ ਆ, ਇਹਦੇ 'ਚ ਕੋਈ ਸ਼ੱਕ ਨਹੀਂ, ਕੋਈ ਦੋ ਰਾਏ ਨਹੀਂ ਹੈ, ਪਹਾੜੀਏ ਪੈਂਦੇ ਆ ਗਲ। ਪਿਛਲੇ ਸਾਲ ਵੀ ਆਪਾਂ ਉੱਥੇ ਇੱਕ ਬਹੁਤ ਵੱਡੀ ਲੜਾਈ ਵੇਖੀ ਸੀਗੀ ਪੰਜਾਬੀਆਂ ਤੇ ਪਹਾੜੀਆਂ ਦੇ ਦਰਮਿਆਨ। ਇਸ ਤੋਂ ਇਲਾਵਾ ਇੱਕਾ ਦੁੱਕਾ ਹੋਰ ਆਪਾਂ ਨੂੰ ਇਸ ਸੀਜ਼ਨ ਦੇ ਵਿੱਚ ਵੀ ਪਹਿਲਾਂ ਵੀਡੀਓ ਮਿਲੀਆਂ ਨੇ ਲੜਾਈ ਝਗੜੇ, ਉਹਦੇ ਵੱਖੋ ਵੱਖਰੇ ਕਾਰਨ ਹੁੰਦੇ ਆ। ਪਰ ਤੁਸੀਂ ਆਹ ਦੇਖੋ ਕਿ ਇਸ ਤਰ੍ਹਾਂ ਦੀ ਕੁੱਟ ਮਾਰ ਕੇ ਕੋਈ ਬੰਦਾ ਕੋਮਾ 'ਚ ਚਲੇ ਜਾਂਦਾ ਯਾਰ, ਇਹਦਾ ਮਤਲਬ ਆ ਕਿ ਉਹਨੂੰ ਬਹੁਤ ਬੁਰੀ ਤਰ੍ਹਾਂ ਕੁੱਟਿਆ ਗਿਆ ਹੋਏਗਾ, ਤਦੇ ਉਹ ਕੋਮਾ 'ਚ ਚਲੇ ਗਿਆ। ਤੋ ਦੇਖੋ, ਹੁਣ ਗੱਲ ਇਹ ਆ ਕਿ ਦੋਵਾਂ ਪਾਸਿਆਂ ਤੋਂ ਮੈਂ ਜੇ ਵੇਖਾਂ ਤਾਂ ਮੇਰੇ ਖਿਆਲ ਦੇ ਨਾਲ ਨਫ਼ਰਤ ਇੱਕੋ ਜਿਹੀ ਆ, ਨਫ਼ਰਤ ਇੱਕੋ ਜਿਹੀ ਆ। ਇਹ ਮੈਂ ਕਿਉਂ ਕਹਿ ਰਿਹਾ ਕਿ ਆਪਣੇ ਬੰਦੇ ਵੀ ਘੱਟ, ਸਾਰੇ ਨਹੀਂ, ਕੁਝ ਇਸ ਤਰ੍ਹਾਂ ਦੇ ਬੰਦੇ ਹੁੰਦੇ ਆ ਜਿਨ੍ਹਾਂ ਦੇ ਮਨਾਂ 'ਚ ਇੱਕੋ ਜਿਹਾ ਹੀ ਫਰਕ ਹੁੰਦਾ ਹੈ। ਉਹ ਉਹਨਾਂ ਨੂੰ ਵੀ ਉਸੇ ਨਿਗਾਹ ਨਾਲ ਦੇਖਦੇ ਆ, ਉਹ ਉਹਨਾਂ ਨੂੰ ਵੀ ਉਸੇ ਨਿਗਾਹ ਨਾਲ ਦੇਖਦੇ ਆ। ਸਾਡੇ ਬੰਦੇ ਵੀ ਹੈਗੇ ਆ, ਉਹਨਾਂ ਨੂੰ ਪਹਾੜੀਏ, ਪੂਰਬੀਏ ਬੜੇ ਬੜੇ ਚੁੱਭਦੇ ਰੜਕਦੇ ਆ। ਤੇ ਉਹਨਾਂ 'ਚ ਵੀ ਹੈਗੇ ਆ ਜਿਹੜੇ ਉਹ ਸਿਖਾਉਂਦੇ ਨਹੀਂ ਉਹਨਾਂ ਨੂੰ, ਅਸੀਂ ਖਾਲਿਸਤਾਨੀ ਲੱਗਦੇ ਆ, ਅਸੀਂ ਪਾਕਿਸਤਾਨੀ ਲੱਗਦੇ ਆ, ਅਫਗਾਨਿਸਤਾਨੀ, ਪਤਾ ਨਹੀਂ ਕਿਆ ਕਿਆ ਲੱਗਦੇ। ਇਹ ਉਹਨਾਂ ਦੀ ਪ੍ਰੋਬਲਮ ਹੈ, ਸਾਡੀ ਨਹੀਂ। ਪਰ ਗੱਲ ਇਹ ਆ ਕਿ ਯਾਰ ਜਿਹੜੇ ਬੰਦੇ ਤੁਹਾਨੂੰ ਰੋਜ਼ੀ ਦਿੰਦੇ ਹੋਣ ਨਾ, ਰਿਜ਼ਕ ਦਿੰਦੇ ਹੋਣ, ਮੈਂ ਹਮੇਸ਼ਾ ਕਹਿੰਦਾ ਕਿ ਤੁਹਾਡੇ ਟੱਬਰ ਦਾ ਜਿਹੜਾ ਕਮਾਊ ਜੀ ਹੈ ਨਾ, ਜਦੋਂ ਉਹ ਆਵੇ, ਮੇਰੀ ਗੱਲ ਧਿਆਨ ਨਾਲ ਸੁਣਿਓ, ਜਦੋਂ ਉਹ ਆਵੇ ਤੇ ਉਹਦੀ ਘਰ 'ਚ ਇੱਜ਼ਤ ਰਾਜੇ ਵਰਗੀ ਹੋਣੀ ਚਾਹੀਦੀ ਹੈ, ਰਾਜੇ ਵਰਗੀ। ਤੇ ਜਦੋਂ ਕੰਮ ਤੇ ਜਾਵੇ ਤੇ ਜੋ ਉਹਦਾ ਕਰਮ ਸਥਾਨ ਹੈ, ਉਹ ਉਹਦੀ ਪੂਜਾ ਕਿਸੇ ਇਬਾਦਤਗਾਹ ਵਾਂਗੂ ਕਰੇ। ਮੈਂ ਕੀ ਕਹਿ ਰਿਹਾ, ਮੈਂ ਦੁਬਾਰਾ ਰਿਪੀਟ ਕਰਦਾ, ਜ਼ਿੰਦਗੀ 'ਚ ਇਹ ਗੱਲ ਪੱਲੇ ਬੰਨ੍ਹ ਲਿਓ, ਮਾਰ ਨਹੀਂ ਖਾਓਗੇ, ਕਿ ਜੋ ਤੁਹਾਡਾ ਕਮਾਊ ਆ, ਚਾਹੇ ਉਹ ਵਾਹੀ ਕਰਦਾ, ਚਾਹੇ ਦਫ਼ਤਰੀ ਕੰਮ ਕਰਦਾ, ਚਾਹੇ ਪੁਲਿਸ ਦੀ ਜੌਬ ਕਰਦਾ, ਜਦੋਂ ਘਰੇ ਆਉਂਦਾ ਨਾ, ਤਾਂ ਉਹਦਾ ਸਤਿਕਾਰ ਰਾਜੇ ਵਰਗਾ ਹੋਣਾ ਚਾਹੀਦਾ, ਉਹਨੂੰ ਪਿਆਰ ਮਿਲਣਾ ਚਾਹੀਦਾ, ਇੱਜ਼ਤ ਮਿਲਣੀ ਚਾਹੀਦੀ ਹੈ, ਜਿਹੜਾ ਤੁਹਾਡੇ ਵਾਸਤੇ ਰੋਜ਼ੀ ਕਮਾ ਕੇ ਲਿਆਂਦਾ ਹੈ।
ਤੇ ਜਦ ਉਹ ਜਾਵੇ ਸਵੇਰੇ ਆਪਣੀ ਕਰਮ ਭੂਮੀ ਨੂੰ, ਆਪਣੇ ਕੰਮ ਵਾਲੀ ਜਗ੍ਹਾ ਨੂੰ, ਤਾਂ ਉਹਦੀ ਸੋਚ ਐਸੀ ਹੋਣੀ ਚਾਹੀਦੀ ਹੈ ਜੈਸੀ ਆਪਣੀ ਇਬਾਦਤਗਾਹ 'ਚ ਇਬਾਦਤ ਕਰਨ ਵੇਲੇ ਹੁੰਦੀ ਹੈ। ਹੁਣ ਇਹਨਾਂ ਪਹਾੜੀਆਂ ਨੂੰ ਰਿਜ਼ਕ ਕੌਣ ਦਿੰਦਾ ਹੈ? ਸੈਲਾਨੀ, ਟੂਰਿਸਟ। ਤੇ ਜੇ ਟੂਰਿਸਟਾਂ ਦੇ ਗਲ ਪੈਣਗੇ ਤੇ ਮੇਰੇ ਖਿਆਲ ਦੇ ਨਾਲ ਇਹ ਆਪਣੇ ਢਿੱਡ ਦੇ ਆਪ ਹੀ ਦੁਸ਼ਮਣ ਹੋਣਗੇ, ਆਪ ਹੀ ਦੁਸ਼ਮਣ ਹੋਣਗੇ। ਇਹ ਕਦੋਂ ਕੁ ਤੱਕ ਚੱਲੂਗਾ? ਅਖੀਰ ਫਿਰ ਇਹੋ ਹੋਊਗਾ ਕਿ ਲੋਕ ਬਾਈਕਾਟ ਕਰ ਦੇਣਗੇ। ਸਾਡੇ ਕੋਲ ਬਹੁਤ ਸਾਰੀਆਂ ਜਗ੍ਹਾ, ਮੈਂ ਇਹਦੇ ਤੇ ਅੱਡ ਤੋਂ ਕਿਤੇ ਵੀਡੀਓ ਵੀ ਬਣਾ ਦੂੰਗਾ ਕਿ ਪੂਰੇ ਭਾਰਤ ਦੇ ਵਿੱਚ ਐਸੀਆਂ ਜਗ੍ਹਾ ਨੇ ਜਿਹੜੀਆਂ ਬਹੁਤ ਸਸਤੇ ਸਸਤੇ ਮਤਲਬ ਕਿ ਖਰਚੇ ਤੇ ਘੁੰਮੀਆਂ ਜਾ ਸਕਦੀਆਂ ਨੇ। ਤੇ ਫਿਰ ਪੰਜਾਬੀ ਜੇ ਖਰਚੇ ਤੇ ਹੀ ਆ ਜਾਂਦੇ ਆ ਨਾ, ਫਿਰ ਪਰਵਾਹ ਨਹੀਂ ਹੁੰਦੀ, ਫਿਰ ਉਹ ਕੇਰਲ ਵੀ ਚਲੇ ਜਾਣਗੇ, ਅਗਾਂਹ ਕਸ਼ਮੀਰ ਵੀ ਲੰਘ ਜਾਣਗੇ। ਤੇ ਪੰਜਾਬੀਆਂ ਦਾ ਟੂਰਿਜ਼ਮ ਇਸ ਤਰ੍ਹਾਂ ਦਾ ਹੈ ਕਿ ਜੇ ਹਿੱਲਿਆ ਤਾਂ ਫਿਰ ਕੀ ਕਰੋਗੇ ਤੁਸੀਂ? ਪਰ ਗੱਲ ਇਹ ਆ ਕਿ ਭਾ ਮੇਰਾ ਹੁੰਦਾ ਕਿ ਦੂਸਰੇ ਪਾਸੇ ਤੋਂ ਵੀ ਦੇਖੋ। ਹੁਣ ਖਬਰ ਆ ਗਈ, ਸਾਰਿਆਂ ਨੇ ਇੱਕੋ ਖਬਰ ਦੇਖੀ, ਮੈਂ ਖਬਰ ਲੱਭੀ ਆ, ਮੈਂ ਹਵਾਲਾ ਵੀ ਦੇ ਦਿੰਨਾ। ਬਾਬੂ ਸ਼ਾਹੀ ਬਲਜੀਤ ਬੱਲੀ ਹੋਰੀਂ ਸੀਨੀਅਰ ਜਰਨਲਿਸਟ ਨੇ, ਸਾਡੇ ਵੱਡੇ ਭਰਾ ਨੇ, ਬਹੁਤ ਲੰਬੇ ਸਮੇਂ ਤੋਂ ਜਰਨਲਿਜ਼ਮ ਦੇ ਵਿੱਚ ਨੇ। ਉਹਨਾਂ ਦੀ ਇੱਕ ਵੈਬਸਾਈਟ ਹੈ, ਨਿਊਜ਼ ਵੈਬਸਾਈਟ ਹੈ ਬਾਬੂ ਸ਼ਾਹੀ। ਮੈਂ ਉੱਥੇ ਜਾ ਕੇ ਖਬਰ ਪੜ੍ਹੀ, ਕਿਉਂਕਿ ਅਸੀਂ ਇੱਕ ਥਾਂ ਤੋਂ ਚੈਨਲ ਤੋਂ ਕੀ ਕਿਸੇ ਨੇ ਬੋਲ ਦਿੱਤਾ ਹੈ ਜਾਂ ਕਿਸੇ ਨੇ ਕੀ ਲਿਖ ਦਿੱਤਾ ਹੈ, ਨਹੀਂ, ਪਤਾ ਕਰਨ ਦਾ ਯਤਨ ਕਰੀਦਾ ਕਿ ਕਿਹੜੀ ਖਬਰ ਕਿਸ ਐਂਗਲ ਤੋਂ ਹੈ, ਕਿਹੜੀ ਖਬਰ ਕਿਸ ਐਂਗਲ ਤੋਂ ਹੈ। ਬਾਬੂ ਸ਼ਾਹੀ ਨੇ ਇਸ ਝਗੜੇ ਦੀ ਵਜ੍ਹਾ ਵੀ ਦੱਸੀ ਆ ਕਿ ਅਸਲ ਦੇ ਵਿੱਚ ਇਹ ਝਗੜਾ ਜਿਹੜਾ ਹੈ ਨਾ, ਉਹ ਪਾਰਕਿੰਗ ਦੇ ਕਰਿੰਦਿਆਂ ਨਾਲ ਹੋਇਆ। ਹੁਣ ਪਾਰਕਿੰਗ ਦੇ ਕਰਿੰਦੇ ਹੋਣ ਜਾਂ ਟੋਲ ਪਲਾਜ਼ੇ ਦੇ ਕਰਿੰਦੇ ਹੋਣ, ਇਹਨਾਂ ਦਾ ਦਿਮਾਗ ਤੇ ਵਾਕਿਆ ਖਰਾਬ ਹੁੰਦਾ ਹੈ। ਸਾਰਿਆਂ ਦਾ ਨਹੀਂ ਮੈਂ ਕਹੂੰਗਾ, ਵਿੱਚੋਂ ਹੁੰਦੇ ਆ ਕੁਝ ਬਹੁਤ ਜ਼ਿਆਦਾ, ਕੁਝ ਕਈ ਵਾਰ ਗਾਹਕ ਦੀ ਵੀ ਗਲਤੀ ਹੁੰਦੀ ਆ, ਕਈ ਵਾਰ ਆਪਣੀ ਵੀ ਗਲਤੀ ਹੋ ਸਕਦੀ ਆ। ਮੈਂ ਸਾਰਿਆਂ ਨੂੰ ਕਦੇ ਇੱਕੋ ਰਸੇ ਨਹੀਂ ਬੰਨ੍ਹਦਾ ਹੁੰਦਾ, ਪਰ ਜ਼ਿਆਦਾਤਰ ਕੁਝ ਬੰਦੇ ਕਿਉਂਕਿ ਉਹ ਇਕੱਠੇ ਹੁੰਦੇ ਨੇ, ਗਰੁੱਪਾਂ 'ਚ ਹੁੰਦੇ ਨੇ, ਉਹਨਾਂ ਦਾ ਦਿਮਾਗ ਜਿਹੜਾ ਹੈ ਨਾ ਬਈ ਉਹ ਬੜਾ ਲੜਾਈ ਝਗੜੇ ਵਾਲਾ, ਕਿਉਂਕਿ ਉਹ ਜਿਹੜੇ ਕਿਹੜੇ ਪ੍ਰੋਫੈਸ਼ਨਲ ਹੁੰਦੇ ਨੇ, ਕੋਈ ਪ੍ਰੋਫੈਸ਼ਨਲ ਪਬਲਿਕ ਡੀਲਿੰਗ ਵਾਲੇ ਤਾਂ ਹੈ ਨਹੀਂਗੇ। ਠੇਕੇਦਾਰ ਹੈ, ਉਹਨੇ ਠੇਕਾ ਲੈ ਲਿਆ। ਤੇ ਮੈਂ ਖੁਦ ਚੁੰਗੀਆਂ ਤੇ ਕੰਮ ਕੀਤਾ ਹੋਇਆ, ਉਦੋਂ ਚੁੰਗੀਆਂ ਠੇਕੇ ਤੇ ਚੜ੍ਹਦੀਆਂ ਸੀ ਤੇ ਚੁੰਗੀਆਂ ਤੇ ਉਹ ਬੰਦੇ, ਕਿਉਂਕਿ ਸਾਡੇ ਭਰਾ ਕੋਲ ਹੀ ਠੇਕਾ ਸੀਗਾ, ਮਤਲਬ ਕਿ ਸਾਡਾ ਯਾਰ ਸੀਗਾ, ਤੇ ਤੁਸੀਂ ਸੋਚ ਲਓ ਕਿ ਉਹਨਾਂ ਟਾਈਮਾਂ 'ਚ ਸਾਡੇ ਵਰਗੇ ਚੁੰਗੀਆਂ ਦਾ ਕੰਮ ਸੰਭਾਲਦੇ ਸੀ ਤੇ ਕੀ ਕਰਦੇ ਹੋਣਗੇ, ਸੋਚਦੇ ਹੋ ਨਾ ਤੁਸੀਂ। ਤਾਂ ਇਸੇ ਤਰ੍ਹਾਂ ਹੀ ਆ ਕਿ ਇੱਕ ਨੇ ਠੇਕਾ ਲੈ ਲਿਆ, ਉਹਨੂੰ ਪਤਾ ਹੈ ਕਿ ਇੱਥੇ ਛਿੱਤਰ ਨਾਲ ਕੰਮ ਚੱਲਣਾ ਵਾ, ਤਾਂ ਫਿਰ ਉਹ ਕਿਹਨੂੰ, ਹੁਣ ਉਹ ਪੜ੍ਹੇ ਲਿਖੇ ਨੌਜਵਾਨ ਜਿਹੜੇ ਸਰ ਮੈਮ, ਉਹ ਥੋੜ੍ਹੀ ਰੱਖੇਗਾ। ਉਹਨੇ ਰੱਖ ਲਏ 400 500 ਜਾਂ ਕੁਝ ਖੁਆ ਪਿਆ ਦਿੱਤਾ, ਉਹ ਕਰਿੰਦੇ ਰੱਖ ਲਏ।
400-500 ਦਿਹਾੜੀ ਦੇਤੀ, 300 ਦਿਹਾੜੀ ਦੇ ਦਿੱਤੀ, ਤਾਂ ਉਹ ਉਸੇ ਤਰ੍ਹਾਂ ਹੀ ਚੱਲਦੇ ਨੇ। ਮੈਂ ਸਾਰਿਆਂ ਦੀ ਨਹੀਂ ਗੱਲ ਕਰ ਰਿਹਾ, ਮੈਂ ਵਾਰ-ਵਾਰ ਇਹ ਗੱਲ ਕਹਾਂ, ਕਈ ਵਾਰ ਸਾਡੀ ਵੀ ਗਲਤੀ ਹੁੰਦੀ ਹੈ, ਕਿਉਂਕਿ ਉਹ ਸਾਰੇ ਦਿਨ ਦੇ ਅੱਕੇ ਹੁੰਦੇ ਆ, ਅਸੀਂ ਵੀ ਕਈ ਵਾਰ ਗਲਤੀ ਕਰਦੇ ਹਾਂ, ਦੋਵੇਂ ਪਾਸੇ ਤੋਂ ਹੋ ਜਾਂਦੀ ਹੈ। ਪਰ ਕੁੱਟਮਾਰ ਦਾ ਯਾਰ ਝਗੜਾ ਇੱਥੋਂ ਤੱਕ ਚਲਾ ਜਾਵੇ ਕਿ ਕੋਈ ਬੰਦਾ ਕੋਮਾ 'ਚ ਚਲਾ ਜਾਵੇ। ਅਰੇ ਹਜ਼ੂਰ, ਤੁਸੀਂ ਪੁਲਿਸ ਕੰਪਲੇਂਟ ਕਰੋ, ਪਹਾੜਾਂ 'ਚੋਂ ਕਿੱਧਰ ਭੱਜ ਜਾਏਗਾ ਬੰਦਾ? ਪੁਲਿਸ ਕਾਲ ਕਰੋ, ਤੁਹਾਡੇ ਕੋਲ ਤੇ ਸਾਰਾ ਕੁਝ ਹੁੰਦਾ ਹੈ ਨਾ, ਨੰਬਰ ਨੇ ਤੁਹਾਡੇ ਕੋਲ, ਲੋਕਲ ਥਾਣੇ ਦੇ ਵਿੱਚ ਤੁਹਾਡੀ ਤੇ ਸੈਟਿੰਗ ਹੋਏਗੀ। ਕੁੱਟਣਾ ਥੋੜੀ ਮਸਲੇ ਦਾ ਹੱਲ ਹੈ। ਪਰ ਦੂਜੀ ਗੱਲ, ਹਮੇਸ਼ਾ ਜਰਨਲਿਜ਼ਮ ਇਸੇ ਚੱਕਰ 'ਚ ਹੁੰਦੀ ਹੈ ਕਿ ਤੁਸੀਂ ਹਰੇਕ ਗੱਲ 'ਚੋਂ ਸਵਾਲ ਕੱਢੋ। ਅਸੀਂ ਲੋਕਾਂ 'ਚੋਂ ਨਹੀਂ ਆ ਕਿ ਇੱਕ ਸਾਈਡਡ ਹੋ ਕੇ ਅਸੀਂ ਸੋਚੀਏ ਜਾਂ ਅਸੀਂ ਇੱਕ ਸੋਚ ਨੂੰ ਅੱਗੇ ਹੋਰ ਤੋਰ ਦਈਏ। ਤਾਂ ਜਿਵੇਂ ਇਹ ਖਬਰ ਦੇ ਵਿੱਚ ਇੱਕ ਹਵਾਲਾ ਮਿਲਦਾ ਹੈ ਕਿ ਲੜਾਈ ਪਾਰਕਿੰਗ ਤੋਂ ਹੋਈ ਹੈ, ਤਾਂ ਲੜਾਈ ਜੇ ਪਾਰਕਿੰਗ ਤੋਂ ਹੋਈ ਹੈ, ਕੀ kangna ranaut ਵਾਲਾ ਜਿਹੜਾ ਐਂਗਲ ਦਿੱਤਾ ਜਾ ਰਿਹਾ, ਨਫ਼ਰਤੀ ਐਂਗਲ ਕਹੂੰਗਾ ਮੈਂ ਉਸ ਨੂੰ, ਖਾਸ ਤੌਰ ਤੇ 10-15 ਸਾਲ 'ਚ ਜਿਹੜੀ ਇਹ ਨਫ਼ਰਤ ਫੈਲੀ ਹੈ ਇੰਡੀਆ ਦੇ ਕੋਨੇ-ਕੋਨੇ 'ਚ, ਲੋਕਾਂ ਦੀਆਂ ਨਸਾਂ 'ਚ ਜਿਹੜੀ ਇਹ ਨਫ਼ਰਤ ਭਰੀ ਗਈ ਆ, ਮੈਂ ਇਹਦੇ ਤੋਂ ਇਨਕਾਰੀ ਨਹੀਂ। ਕੀ ਉਹ ਵਾਕਿਆ ਐਂਗਲ ਨਫ਼ਰਤੀ ਜਾਂ ਫਿਰਕੂ ਐਂਗਲ ਬਣਿਆ ਉੱਥੇ ਜਾਂ ਜੋੜਿਆ ਜਾ ਰਿਹਾ ਆਪਣੇ ਕੇਸ ਨੂੰ ਮਜ਼ਬੂਤ ਕਰਨ ਲਈ ਜਾਂ ਆਪਣੇ ਆਪ ਨੂੰ ਸਹੀ ਸਿੱਧ ਕਰਨ ਲਈ? ਅਸੀਂ ਆਪਣੇ ਪੰਜਾਬੀ ਭਰਾ ਦੇ ਨਾਲ ਆ, ਐਸਾ ਕੁਝ ਨਹੀਂ ਹੈ ਕਿ ਮੈਂ ਕੋਈ ਵਿਰੋਧੀ ਨਹੀਂ ਕਿਸੇ ਦਾ, ਪਰ ਇਹ ਸਵਾਲ ਜ਼ਰੂਰ ਰਹੇਗਾ ਕਿ ਜਦੋਂ ਲੜਾਈ ਝਗੜਾ ਹੁੰਦਾ ਨਾ, ਅਕਸਰ ਤੁਸੀਂ ਦੇਖਿਆ ਹੋਣਾ, ਮੇਰੇ ਵਰਗੇ ਦੇ ਘਰ ਅਚਾਰ ਵਾਲਾ ਮਰਦਬਾਨ ਵੀ ਨਾ ਹੋਵੇ ਨਾ, ਲੜਾਈ ਤੋਂ ਬਾਅਦ ਲਿਖਾ ਦਿੰਦਾ ਕਿ ਮੇਰੀ ਚੈਨੀ ਲੈ ਗਏ ਜਾਂ ਮੇਰੀ ਘੜੀ ਲੈ ਗਏ ਜਾਂ ਮੇਰਾ ਮੋਬਾਈਲ ਖੋਹ ਕੇ ਲੈ ਗਏ। ਕਾਹਦੇ ਵਾਸਤੇ? ਕਿ ਨਾਲ ਇੱਕ ਧਾਰਾ ਹੋਰ ਲੱਗ ਜਾਵੇ। ਸੋ ਗੱਲ ਇਹ ਆ ਕਿ ਇਹ ਸਾਨੂੰ ਥੋੜਾ ਜਿਹਾ ਹੁਣ ਇਸ ਪੱਖ ਤੋਂ ਸੁਚੇਤ ਹੋ ਕੇ ਸੋਚਣ ਦੀ ਜ਼ਰੂਰਤ ਹੈ। ਜੇ ਉਹਨਾਂ ਨੇ ਫਿਰਕੂ ਜਾਂ ਨਫ਼ਰਤੀ ਭਾਵਨਾ ਦੇ ਨਾਲ ਹਮਲਾ ਕੀਤਾ, ਉਹਨਾਂ ਤੇ ਕਰੜੀ ਕਾਰਵਾਈ ਹੋਣੀ ਚਾਹੀਦੀ ਹੈ।